ਗੁਰਦਾਸਪੁਰ ਦੇ ਇਤਿਹਾਸਿਕ ਅਤੇ ਪੁਰਾਤਨ ਮਾਇਦਾ ਤਲਾ ਮੰਦਰ ਦੇ ਤਲਾਬ ਅਤੇ ਪਗਡੰਡੀ ਤੇ ਉੱਗੇ ਪੁਰਾਣੇ ਬੋਹੜ ਦੇ ਚਾਰੇ ਕਟੇਟਾ ਸਰੀਂਜਾ ਅਤੇ ਨਸ਼ੇੜਿਆ ਦੇ ਵੱਲੋਂ ਮਿਲਤਾ ਗਿਆ ਹੋਰ ਸਮਾਨ ਮਿਲਣ ਅਤੇ ਚੁਆਰਿਆ ਵੱਲੋਂ ਚੋਂਡ ਬਣਾ ਕੇ ਜੂਆ ਖੇਡਣ ਦੀ ਸੂਚਨਾ ਮਿਲਣ ਤੋਂ ਬਾਅਦ ਸ਼ਿਵਸジナ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਵਿੱਚ ਪ੍ਰਦਾਨ ਹਰਵਿੰਦਰ ਸੋਨੀ ਐਕਸ਼ਨ ਦੇ ਵਿੱਚ ਆ ਗਏ ਅਤੇ ਐਲਾਨ ਕੀਤਾ ਕਿ ਹੁਣ ਜੋ ਮੰਦਰ ਦੇ ਨੇੜੇ ਟਿਡੇ ਜੁਆਰੀ ਜੂਆ ਖੇਡਦੇ ਜਾਂ ਫਿਰ ਕੋਈ ਨਸ਼ੇੜੀ ਨਸ਼ਾ ਕਰਦਾ ਨਜ਼ਰ ਆ ਗਿਆ ਤਾਂ ਨਰੂਪ ਤਾਹ ਫਿਰ ਜਾਊਗੀ ਸਿਵ ਸੇਨਾ ਗੂ ਦੇ ਵੱਲੋਂ ਦਿਨ ਰਾਤ ਅਤੇ ਸਵੇਰੇ ਤੜਕਸਾਲ ਮੰਦਰ ਦਾ ਦੌਰਾ ਕਰਨ ਤੋਂ ਬਾਅਦ ਦੱਸਿਆ ਗਿਆ ਕਿ ਸਵੇਰੀ ਸ਼ਾਮ ਸरोवर ਦੇ ਕਿਨਾਰੇ ਪਗਡੰਡੀ ਤੇ ਲੋਕ ਸ਼ਹਿਰ ਕਰਦੇ ਨਜ਼ਰ ਆਉਂਦੇ ਨੇ ਅਤੇ ਮੰਦਰ ਦੇ ਵਿੱਚ ਸ਼ਰਧਾਲੂਆਂ ਦੀ ਵੀ ਕਾਫੀ ਆਸਥ ਹੈ ਜਿਨ੍ਹਾਂ ਦੇ ਵਿੱਚ ਮਹਿਲਾ ਸ਼ਰਧਾਲੂਆਂ ਦੀ ਕਿਰਤ ਵੀ ਕੋਤ ਜਿਆਦਾ ਚੁੰਡ ਬਣਾ ਕੇ ਜੂਆ ਖੇਲਦੇ ਜੁਆਰਿਆ ਤੇ ਨਸ਼ੇੜਿਆ ਕారణ ਮੰਦਰ ਆਉਣ ਵਾਲਿਆ ਔਰਤਾ ਅਸੁਰੱਖਿਅਤ ਮਹਿਸੂਸ ਕਰਦੇ ਹੱਤੇ ਇਹਦੀ ਸ਼ਿਕਾਇਤ ਕਈ ਵਾਰ ਪੁਲਸ ਨੂੰ ਕੀਤੀ ਜਾ ਚੁੱਕੀ ਪਰ ਪੁਲਿਸ ਇਸ ਵੱਲ ਧਿਆਨ ਨਹੀਂ ਦੇਂਦੀ ਹੁਣ ਸਿੰਘ ਸੈਨਾ ਨੇ ਆਪਕੇ ਸਮੱਸਿਆ ਨੂੰ ਹੱਲ ਕਰਨ ਦਾ ਫੈਸਲਾ ਕਰ ਲਿਆ ਹੁਣ ਮੰਦਰ ਦਾ ਮਾਹੌਲ ਖਰਾਬ ਕਰਨ ਵਾਲੇ ਕਿਸੇ ਵੀ ਨਸ਼ੇੜੀ ਜਾਂ ਜੁਆਰੀ ਨੂੰ ਬਖਸ਼ਿਆ ਨਹੀਂ ਜਾਊਗਾ ਅੱਜ ਅਸੀਂ ਮਾਇਕਾ ਤਲਾਬ ਮੰਦਰ ਦੇ ਵਿੱਚ ਆਏ ਆ ਕਿਉਂਕਿ ਥੋੜੇ ਦਿਨ ਪਹਿਲਾਂ ਸਾਡੇ ਪਤੋਂ ਪਹਿਲਾਂ ਮੈਂ ਵੀ ਵੀਡੀਓ ਲਾਈਵ ਕੀਤਾ ਸੀ ਕਿ ਮੁੱਦਾ ਉਠਾਇਆ ਸੀਗਾ ਕਿ ਮਾਈ ਵਾਲਾ ਮੰਦਿਰ ਤੇ ਸੀ ਮੰਦਿਰ ਕਹਿਣ ਉਹ ਤੇ ਮੰਦਿਰ ਕਹਦੇ ਨੇ ਪਰ ਇਹ ਤੇ ਨਸ਼ਿਆਂ ਦਾ ਗੜ ਬਣਿਆ ਹੋਇਆ ਇੱਥੇ ਨਸ਼ੇ ਜੂਏ ਸਰਿਆਂ ਚੱਲਦੇ ਪਏ ਨੇ ਤੇ ਪ੍ਰਸ਼ਾਸਨ ਅੰਨਾ ਹੋਇਆ ਪਿਆ ਔਰ ਜਦ ਕਿ ਬੜੀ ਵਾਰੀ ਐਸਐਚਓ ਸਾਹਿਬ ਨੂੰ ਮੈਂ ਆਪ ਖੁਦ ਪਰ ਦੋ ਚੌੜਾ ਹੀ ਫੋਨ ਕਰ ਚੁੱਕਾ ਉਹਨਾਂ ਨੂੰ ਕਹਿ ਦਿੱਤਾ ਕਿ ਪੀਸੀਆਰ ਆ ਤੇ ਫੇਰਾ ਮਾਰ ਰੋ ਤੇ ਲੇਡੀਜ਼ ਆਣੀਆਂ ਨੇ ਕੋਈ ਤੁਹਾਡੇ ਸਾਹਮਣੇ ਲੇਡੀਜ਼ ਆਈਆਂ ਹੀ ਨਹੀਂ ਆ ਲੇਕਿਨ ਇਥੇ ਨਸ਼ੇਰਾ ਜਿਵੇਂ ਦੇਖੋ ਜਗਾ ਜਗਾ ਤੇ ਰੈਪਰ ਪਏ ਹੋਣ ਦੇ ਨਸ਼ੇਰੇ ਠੀਕ ਹੈ ਨਾ ਬਹੁਤ ਜ਼ਿਆਦਾ ਚੱਲਦਾ ਹੈ ਪਤਾ ਲੱਗ ਗਿਆ ਖੇਲ ਦੀ ਅੱਜ ਮੈਂ ਇਹ ਇੱਕ ਮੁਹਿੰਮ ਸ਼ੁਰੂ ਕਰ ਰਹੇ ਆਪਾਂ ਸਾਡੇ ਡਾਕਟਰ ਸਾਹਿਬ ਸਾਡੇ ਡਾਕਟਰ ਗੋਲਡੀ ਜੀ ਵੀ ਆਏ ਨੇ ਸਾਡੇ ਅਨਿਲ ਜੀ ਵੀ ਆਏ ਨੇ ਇਥੋਂ ਦੇ ਲੋਕਲ ਮਸ਼ੀਨ ਦੇ ਵੀ ਇੱਥੇ ਹੀ ਨੇ ਔਰ ਮਾਤਾਵਾ ਭੈਣਾ ਵੀ ਸਾਡੇ ਨਾਲ ਨੇ ਅਸੀਂ ਇੱਕ ਮੁਹਿੰਮ ਸ਼ੁਰੂ ਕਰ ਰਹੇ ਆ ਡਾਂਗ ਫੇਰੋ ਹੀ ਮੁਹਿੰਮ ਡਾਂਗ ਫੇਰੋ ਮੁਹਿੰਮ ਕਿਦਾਂ ਕਿ ਜੇ ਕੋਈ ਹੁਣ ਇੱਥੇ ਕੋਈ ਨਸ਼ਾ ਕਰਨ ਆ ਗਿਆ ਅਸੀਂ ਉਹ ਪੁਲਿਸ ਪ੍ਰਸ਼ਾਸਨ ਦੇ ਉਹ ਉਹਨਾਂ ਦੇ ਵੇਟ ਚ ਨਹੀਂ ਰਹਿਣਾ ਉਹਨਾਂ ਸੀ ਆਪ ਡਾਕ ਫੇਲੀ ਸ਼ੁਰੂ ਕਰਨ ਲੱਗਿਆ ਔਰ ਉਸ ਤੋਂ ਬਾਅਦ ਸਾਨੂੰ ਪ੍ਰਸ਼ਾਸਨ ਜਿਹੜਾ ਵਾ ਨਾ ਉਹ ਸਾਨੂੰ ਕੋਈ ਲਾਹਮਾ ਨਾ ਦਵੇ ਔਰ ਨਾ ਹੀ ਸਾਡੇ ਤੇ ਕੋਈ ਕਾਰਵਾਈ ਕਰੋਏ ਕਿਉਂ ਕਰਨ ਕਿ ਕਾਰਵਾਈ ਜੇ ਸਾਡੇ ਤੇ ਕਰਵਾਉਣ ਵਾਸਤੇ ਕਹਿਣਗੇ ਨਾ ਤੇ ਪਹਿਲਾ ਕਾਰਵਾਈ ਉਹਨਾਂ ਦੇ ਆਪਣੇ ਤੇ ਹੋਣੀ ਚਾਹੀਦੀ ਹੈ ਜਿਨ੍ਹਾਂ ਨੂੰ ਕਈ ਵਾਰੀ ਇੰਟੀਮੀਸ਼ਨ ਦੇ ਚੁੱਕੇ ਆਂ ਸੀ ਲੇਕਿਨ ਇੱਥੇ ਕੋਈ ਵੜਦਾ ਨਹੀਂ ਹੁਣ ਇਹ ਪਹਿਣਾ ਤੁਹਾਨੂੰ ਦੱਸਣੀ ਆ ਮੈਂ ਦੱਸਣੀ ਤੁਹਾਨੂੰ ਕਿ ਮੈਂ ਉਹ ਇੱਥੇ ਲੰਘਦੀ ਲੰਘਦੀ ਨਾ ਤੁਹਾਨੂੰ ਰੱਤ ਬੋਲਾਂਗੇ ਬੋਲੇ ਤੇ ਮੈਂ ਕਿਹਾ ਵੀ ਇੱਥੇ ਪੁਲਿਸ ਵਾਲੇ ਬਿਠਾੜਿਆ ਬੰਦਾ ਉਹ ਕੀ ਕਰਨਗੇ ਸਾਡਾ ਉਹ ਕ ਅੱਛਾ ਦੇਖੋ ਕਿੰਨੀ ਵੱਡੀ ਗੱਲ ਹੈ ਜੋ ਕਹਿੰਦੇ ਕਿ ਤੁਸੀਂ ਇਹ ਕੰਮ ਕਰੀ ਜਾਓ ਬੜੀ ਬੜੀ ਵੱਡੀ ਗੱਲ ਹੈ ਤੇ ਤੁਸੀਂ ਸਾਡਾ ਹਿੱਸਾ ਦੇ ਦਿਓ ਤੁਸੀਂ ਜੋ ਮਰਜ਼ੀ ਕਰਦਾ ਕਰੀ ਜਾਓ ਜਾਨੇ ਲੋਕ ਇਹ ਇਹ ਕੋਈ ਰਾਜਨੀਤੀ ਨਾ ਪ੍ਰੇਰਿਤ ਬਿਆਨ ਨਹੀਂ ਹੈਗਾ ਇੱਕ ਆਮ ਵਿਅਕਤੀ ਦਾ ਬਿਆਨ ਹੈਗਾ ਵਾ ਔਰ ਤੁਸੀਂ ਇਹ ਸੋਨੇ ਸ਼ਰਧਾਲੂਆਂ ਦਾ ਜਿਹੜੇ ਇੱਥੇ ਰੋਜ਼ ਸੈਰ ਕਰਦੇ ਨੇ ਰੋਜ਼ ਤੂੰ ਬਹਿਣਾ ਇੱਥੇ ਬਦਲ ਲੈ ਲਈ ਹਾਂ ਪਰ ਆਣੀ ਉੱਥੇ ਜਿਹੜਾ ਇੱਥੇ ਬੰਦਾ ਚਲੋ ਬਿਆਨ ਉਸੇ ਜਗ੍ਹਾ ਬਣੀ ਤੇ ਬਿਠਾਓ ਪਰ ਇਹ ਥੋੜੀ ਬਸੋ ਸਾਰੇ ਜਮਾਨੇ ਦੇ ਨਸ਼ੇੜੀ ਇੱਥੇ ਆ ਕੇ ਬਹਿ ਜਾਂਦੇ ਤੇ ਤਾਸ਼ਾ ਖੱਡੀ ਜਾਂਦੇ ਜੂਏ ਖੱਡੀ ਜਾਂ